ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਵਿਅਕਤੀ ਬੈਠਾ, ਤਾਂ ਦੱਸ ਦਈਏ ਕਿ ਇਸ ਨੇ ਮਾਸੂਮ ਬੱਚੀ ਦੇ ਨਾਲ ਸਾਰੀਆਂ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਇਸ ਦੀ ਘਟੀਆ ਕਰਤੂਤ ਸੁਣ ਕੇ ਤੁਹਾਨੂੰ ਵੀ ਗੁੱਸਾ ਜ਼ਰੂਰ ਆਵੇਗਾ। ਦੱਸ ਦਈਏ ਕਿ ਨੂਰ ਮਹਿਲ ਦੇ ਥਾਣਾ ਮੁਖੀ ਗੋਪਾਲ ਕ੍ਰਿਸ਼ਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੂਰ ਮਹਿਲ ਦੇ ਇੱਕ ਪਿੰਡ ਤੋਂ ਸ਼ਿਕਾਇਤ ਆਈ ਸੀ ਕਿ ਇੱਕ ਨਾਬਾਲਗ ਲੜਕੀ ਦੇ ਨਾਲ ਉਸਦੇ ਤਾਏ ਦੇ ਵੱਲੋਂ ਦੁਸ਼ਕਰਮ ਕੀਤਾ ਗਿਆ, ਜਿਸ ਤੋਂ ਬਾਅਦ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦਾ ਹੁਣ ਰਿਮਾਂਡ ਹਾਸਲ ਕਰਕੇ ਬਰੀਕੀ ਦੇ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਹੋਰ ਇਸ ਮਾਮਲੇ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਹੈ।
ਜੀ ਸਰ ਸਰ ਕੀ ਮਾਮਲਾ ਜੀ ਇਹ?
ਇਦਾਂ ਆ ਕਿ ਮਿਤੀ ਤੇਈ ਚਾਰ ਪੱਚੀ ਨੂੰ ਸਾਡੇ ਥਾਣੇ ਇੱਕ ਕੰਪਲੇਂਟ ਆਈ ਸੀਗੀ ਕਿ ਇੱਕ ਚਾਰ ਚਾਰ ਸਾਢੇ ਚਾਰ ਸਾਲ ਦੀ ਲੜਕੀ ਦੇ ਨਾਲ ਉਹਦੇ ਹੀ ਰਿਸ਼ਤੇਦਾਰ ਨੇ ਜਿਹੜਾ ਹੈਗਾ ਆ ਉਹ ਰੇਪ ਕਰ ਲਿਆ ਹੈਗਾ, ਜਿਹਦੇ ਸੰਬੰਧ ਵਿੱਚ ਅਸੀਂ ਬਿਆਨ ਲਿਖ ਕੇ ਮੁਕੱਦਮਾ ਅ, ਥਾਣਾ ਨੂਰ ਮਹਿਲ 'ਚ ਮੁਕੱਦਮਾ ਨੰਬਰ ਪੱਚੀ ਮਿਤੀ ਤੇਈ ਚਾਰ ਪੱਚੀ ਅੰਡਰ ਸੈਕਸ਼ਨ ਪੈਂਹਠ ਦੋ ਬੀ ਐਨ ਐਸ ਛੇ ਪੋਕਸੋ ਐਕਟ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਇਸ ਮੁਕੱਦਮੇ ਦਾ ਜਿਹੜਾ ਦ- ਅ, ਦੂਸਰਾ ਮੁਲਜ਼ਮ ਹੈਗਾ ਸਰ, ਉਹਨੂੰ ਅਸੀਂ ਜਿਹੜਾ ਅਮਰੀਕ ਉਰਫ ਸਾਬੀ ਪੁੱਤਰ ਨਛੱਤਰ ਵਾਸੀ ਪਿੰਡ ਦੱਦੂਵਾਲ ਨੂਰ ਮਹਿਲ jalandhar ਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀ, ਜਿਹਦਾ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਅਸੀਂ ਲਿਆ ਤਾਂ ਉਹਦੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਉਹਦੇ ਕੋਲ।
ਤੇ ਸਰ, ਜਿਹੜਾ ਰਿਸ਼ਤੇਦਾਰ ਹੈਗਾ ਵਾ, ਇਹਦੀ ਏਜ ਕਿੰਨੀ ਆ ਤੇ ਲੜਕੀ ਦੀ ਏਜ ਕਿੰਨੀ ਆ?
ਲੜਕੀ ਦੀ ਏਜ ਜਿਹੜੀ ਚਾਰ ਸਾਢੇ ਚਾਰ ਹੈਗਾ, ਚਾਰ ਸਾਲ ਹੈਗੀ ਆ। ਜਿਹੜਾ ਇਹਦਾ ਰਿਸ਼ਤੇਦਾਰ ਆ, ਇਹਦੀ ਕਰੀਬ ਹੈਗੀ ਆ ਤੀਹ ਬੱਤੀ ਸਾਲ ਉਮਰ ਹੈਗੀ।
ਰਿਸ਼ਤੇਦਾਰੀ ਕੀ ਲੱਗਦੀ ਹੈ?
ਇਹਦੀ ਤਾਏ ਚਾਚੇ ਦੀ ਕਹਿੰਦੇ ਸੀ ਵੀ ਭਰਾ ਇਹਦਾ ਤਾਇਆ ਜਾਂ ਚਾਚਾ ਲੱਗਾ ਲੜਕੀ ਦਾ।
ਤਾਇਆ ਚਾਚਾ ਜੀ ਜਿਹੜਾ ਹੈਗਾ ਦੁਸ਼ਕਰਮ ਕੀਤਾ।
ਜੀ, ਹਾਂਜੀ ਹਾਂਜੀ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹ ਮੁਕੱਦਮਾ ਮੁਕੱਦਮੇ 'ਚ ਇਹਦਾ ਅਸੀਂ ਪੁਲਿਸ ਰਿਮਾਂਡ ਲਿਆ ਦੋ ਦਿਨ ਦਾ, ਇਹਦੇ ਕੋਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਆ। ਬਾਕੀ ਜਿਹੜਾ ਇਹਦਾ ਮੈਡੀਕਲ, ਲੜਕੀ ਦਾ ਮੈਡੀਕਲ ਉਹ ਕਰਵਾਇਆ ਜਾ ਰਿਹਾ। ਤਫਤੀਸ਼
ਜਿਹੜਾ ਦੋਸ਼ੀ ਫੜਿਆ ਹੈਗਾ, ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਨਹੀਂ ਨਹੀਂ, ਇਹਦੇ ਖਿਲਾਫ ਫਿਲਹਾਲ ਕੋਈ ਇਹਦਾ ਰਿਕਾਰਡ ਚੈੱਕ ਕੀਤਾ, ਇਹਦੇ ਖਿਲਾਫ ਕੋਈ ਮੁਕੱਦਮਾ ਨਹੀਂ ਦਰਜ ਹੈਗਾ। ਇੰਸਪੈਕਟਰ ਸੀਮਾ ਰਾਣੀ, ਕਿਉਂਕਿ ਇਹ ਪੋਕਸੋ ਪੋਕਸੋ ਐਕਟ ਤਹਿਤ ਮੁਕੱਦਮਾ ਦਰਜ ਆ, ਉਹ ਇਹਦੀ ਤਫਤੀਸ਼ ਕਰ ਰਹੀ ਹੈ।
ਤੇ ਸਰ, ਇਹਨੇ ਕਿਸ ਤਰ੍ਹਾਂ ਜਿਹੜਾ ਹੈਗਾ ਲੜਕੀ ਨੂੰ ਅਹ, ਬਹਿਲਾਇਆ ਫੁਸਲਾਇਆ ਜਾਂ ਕੀ ਚੱਕਰ ਕੀਤਾ?
ਇਹ ਇਸ ਤਰ੍ਹਾਂ ਹੈਗਾ ਵੀ ਇਹ ਦੱਸਦੇ ਵੀ ਇਹ ਡੀ ਐਡਿਕਟ ਹੈਗਾ ਆ, ਨਸ਼ਾ ਨੁਸ਼ਾ ਕਰਦਾ, ਨਸ਼ੇ ਦੀ ਹਾਲਤ ਦੇ ਵਿੱਚ ਲੜਕੀ ਨੂੰ ਘਰ ਕੋਈ ਨਹੀਂ ਸੀਗਾ, ਬਹਿਕਾਇਆ ਤਾਂ ਉਹਦੇ ਨਾਲ ਕੁਕਰਮ ਕੀਤਾ ਹੈਗਾ।
ਖੈਰ, ਅਜਿਹੇ ਹਵਸ ਦੇ ਦਰਿੰਦੇ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।